ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਵਤਾਰ ਆਨੰਦਪੁਰੀ। ਸੋ ਇਸ ਵਕਤ ਮੈਂ ਬਿਲਕੁਲ ਸਾਹਨੇਵਾਲ ਚੌਂਕ ਦੇ ਜੀ ਟੀ ਰੋਡ ਦੇ ਉੱਤੇ ਹਾਂ। ਇਹ ਹੈ ਸ਼ੇਰਸ਼ਾਹ ਸੂਰੀ ਮਾਰਗ, ਜਿਹੜਾ ਕਿ ਜੇ ਇੱਧਰੋਂ ਦੇਖ ਲਈਏ ਆਪਾਂ, ਦਿੱਲੀ ਵੱਲੋਂ ਲੁਧਿਆਣੇ ਵੱਲ ਨੂੰ ਜਾ ਰਹੀਆਂ ਨੇ ਬੱਸਾਂ। ਪਰ ਇੱਥੇ ਖਾਸ ਗੱਲ ਕਿਉਂ ਇਕੱਠੇ ਹੋਏ ਆ, ਉਹਦਾ ਮਤਲਬ ਆ ਨਾਲ ਇੱਥੇ ਬਾਬਾ ਜੀ ਨੇ ਸਾਡੇ ਤੇ ਨਾਲ ਹੀ ਟ੍ਰੈਫਿਕ ਪੁਲਿਸ ਦੇ ਜਿਹੜੇ ਕਰਮਚਾਰੀ ਨੇ ਉਹ ਸਾਡੇ ਨਾਲ ਨੇ। ਸੋ ਇੱਥੇ ਜਿਹੜੇ ਆ ਕੈਮਰੇ ਲੱਗੇ ਹੋਏ ਆ, ਇਹਨਾਂ ਦੇ ਨਾਲ ਕਿੰਨੀਆਂ ਜਿਹੜੀਆਂ ਜਾਨਾਂ ਨੇ ਬਚ ਚੁੱਕੀਆਂ ਨੇ, ਕਿਉਂਕਿ ਜਦੋਂ ਇਹ ਕੈਮਰੇ ਚੱਲਦੇ ਆ ਤੇ ਇੱਥੇ ਆ ਕੇ ਗੱਡੀਆਂ ਦੀ ਸਪੀਡ ਆ ਜਿਹੜੀ ਉਹ ਹੌਲੀ ਹੋ ਜਾਂਦੀ ਆ। ਸੋ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਆ ਇੱਥੇ ਤੇ ਬਾਬਾ ਜੀ ਆਏ ਨੇ ਅੱਜ ਇਸ ਸਾਰੇ ਅ, ਪੁਲਿਸ ਕਰਮਚਾਰੀਆਂ ਦਾ ਜਿਹੜਾ ਸਨਮਾਨ ਕਰਨ ਵਾਸਤੇ ਆਏ ਨੇ। ਮੈਂ ਬਾਬਾ ਜੀ ਨੂੰ ਬੇਨਤੀ ਕਰਨੀ ਚਾਹਾਂ, ਬਾਬਾ ਜੀ ਕੀ ਕਹਿਣਾ ਚਾਹੋਗੇ, ਅੱਜ ਕਿਉਂ ਸਨਮਾਨ ਕੀਤਾ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦਾਸ ਬਾਬਾ ਸੁਰ ਸਿੰਘ ਜੀ ਮਾਛੀਵਾੜਾ ਸਾਹਿਬ ਤੇ ਉਹ ਮੰਨਣ ਵਾਲੇ, ਸਾਡੇ ਨਾਲ ਬਾਬਾ ਗੁਰਵਿੰਦਰ ਬਿੱਟੂ ਜੀ ਦਿਲਗੇ ਵਾਲੇ ਬਾਬਾ ਹਰਭਜਨ ਸਿੰਘ ਜੀ
ਜੀ। ਜੀ ਜੀ
ਤੇ ਸਾਡੇ ਹੋਰ ਪਿਆਰ ਵਾਲੀਆਂ ਸਾਰੀਆਂ ਸੰਗਤਾਂ, ਜਿਹਦੇ ਵਿੱਚ ਸਭ ਤੋਂ ਵੱਡੀ ਅੱਜ ਅਜੋਕੇ ਯੁੱਗ ਵਿੱਚ ਲੋੜ ਹੈ ਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਕਿਸੇ ਦੇ ਵੱਸ ਦੀ ਗੱਲ ਨਹੀਂ ਰਹੀ।
ਜੀ ਜੀ ਹੂੰ
ਪੁਲਿਸ ਪ੍ਰਸ਼ਾਸਨ ਬਹੁਤ ਇਸ ਗੱਲ ਤੇ ਤਨਦੇਹੀ ਜ਼ੋਰ ਲਾ ਰਿਹਾ ਹੈ ਕਿ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾਵੇ। ਆਪਦਾ ਜ਼ੋਰ ਲਾਉਣ ਦੇ ਬਾਵਜੂਦ ਵੀ ਕਈ ਅਣਗਹਿਲੀ ਕਰਦੇ ਹੈ, ਕਈ ਜਾਣ ਬੁੱਝ ਕੇ ਗੱਡੀ ਨੂੰ ਤੇਜ਼ ਭਜਾਉਂਦੇ ਹੈ। ਭਾਵੇਂ ਸਾਡੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਰਕਾਰ ਨੇ ਥਾਂ ਥਾਂ 'ਤੇ ਕੈਮਰੇ, ਥਾਂ ਥਾਂ 'ਤੇ ਬਹੁਤ ਵਧੀਆ ਟ੍ਰੈਫਿਕ ਦਾ ਪ੍ਰਬੰਧ ਵਾਸਤੇ ਖੜ੍ਹਾਇਆ ਹੋਇਆ, ਮੁਲਾਜ਼ਮ ਧੁੱਪੇ ਛਾਵੇਂ ਖੜ੍ਹਦੇ ਆ, ਕਿੰਨੀ ਗਰਮੀ ਪੈਂਦੀ ਹੈ ਤਾਂ ਵੀ ਖੜ੍ਹਦੇ ਆ। ਅੱਗੇ ਪੋਹ ਮਾਘ ਦੀਆਂ ਠੰਡਾਂ ਧੁੰਦਾਂ ਆਉਣੀਆਂ ਨੇ ਤਾਂ ਵੀ ਨਾ ਖੜ੍ਹਨਾ। ਮੇਰੀ ਆਪਦੀ ਵਿਚਾਰ ਹੁੰਦੀ ਹੈ, ਮੈਂ ਅੱਜ ਤੋਂ ਨਹੀਂ, ਕਰੋਨਾ ਵੇਲੇ ਮੈਂ ਪੰਜ ਸੌ ਇਸੇ ਸਥਾਨ 'ਤੇ ਸਾਡੇ ਸਾਹਨੇਵਾਲ ਥਾਣੇ ਨੂੰ ਵੀ, ਲੁਧਿਆਣੇ, ਖੰਨਾ, ਮੋਰਿੰਡਾ ਪੰਜ ਸੌ ਮੁਲਾਜ਼ਮਾਂ ਨੂੰ ਹੀ ਸਨਮਾਨਿਤ ਕਰਿਆ, ਜਿਨ੍ਹਾਂ ਕਰੋਨੇ ਵਿੱਚ ਸਾਡੀ ਮਦਦ ਕਰੀ ਲੋਕਾਂ ਦੀ। ਮੈਂ ਪੁਲਿਸ ਨੂੰ ਆਮ ਹੀ ਸਨਮਾਨਿਤ ਕਰਦਾ ਰਹਿਣਾ। ਮੈਂ ਇਹਨਾਂ 'ਤੇ ਬਹੁਤ ਖੁਸ਼ ਹਾਂ, ਕਿਉਂਕਿ ਸਵੇਰ ਤੋਂ ਲੈ ਕੇ ਜਦੋਂ ਇਹ ਸ਼ਾਮ ਤੱਕ ਖੜ੍ਹਦੇ ਆ ਤੇ ਜੇ ਆਪਾਂ ਇਹਨਾਂ ਦੇ ਮੂੰਹ ਦੀ ਚੁਲੀ ਕਰਾ ਕੇ ਮਿੱਟੀ ਵੇਖੀਏ ਤਾਂ ਉਹਨੂੰ ਵੇਖ ਪਤਾ ਲੱਗੂ ਇਹਦੇ ਮੁੱਖ 'ਚ ਮਿੱਟੀ ਕਿੰਨੀ ਪੈਂਦੀ ਹੈ। ਕਿਹੜੀ ਮਿੱਟੀ? ਜਿਹੜੀ ਸਾਡੇ ਟਾਇਰਾਂ ਦੀ ਹੈ, ਪੈਰਾਂ ਦੀ ਹੈ, ਗੰਦੀ ਤੋਂ ਗੰਦੀ ਮਿੱਟੀ। ਪਰ ਫਿਰ ਵੀ ਇਹ ਵਿਚਾਰੇ ਆਪਦੀ ਉਸ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਕੇ ਮਿੱਟੀ ਵੀ ਫੱਕਦੇ ਹੈ, ਧੁੱਪੇ ਛਾਵੇਂ ਵੀ ਰਹਿੰਦੇ ਹੈ, ਭੁੱਖੇ ਪਿਆਸੇ ਵੀ ਰਹਿੰਦੇ ਹੈ। ਜਦੋਂ ਇਹਦੀਆਂ ਡਿਊਟੀਆਂ ਲੱਗਦੀਆਂ ਨੇ, ਕੋਈ ਮੰਤਰੀ ਨੇ ਆਉਣਾ ਹੁੰਦਾ ਤੇ ਰੋਡਾਂ 'ਤੇ ਖੜ੍ਹਦੇ ਹੈ, ਤੇ ਮੈਂ ਉਦੋਂ ਜਿਹੜੇ ਰੋਡ ਤੋਂ ਲੰਘਣਾ ਹੋਵੇ ਫਿਰ ਮੈਂ ਪਾਣੀ ਦੀਆਂ ਪੇਟੀਆਂ ਆਪਦੀ ਗੱਡੀ 'ਚ ਰੱਖਦਾ। ਜਿੱਥੇ ਕੋਈ ਮੁਲਾਜ਼ਮ ਖੜ੍ਹਾ ਹੁੰਦਾ ਉਹਨੂੰ ਪਾਣੀ ਦੀ ਪੇਟੀ ਨਾਲ ਬਿਸਕੁਟ, ਮੈਂ ਇਹ ਮਦਦ ਆਮ ਅਸੀਂ ਆਪਦੀ ਜਥੇਬੰਦੀ ਵੱਲੋਂ ਬਾਬਾ ਬਿੱਟੂ ਜੀ ਖੜੇ ਆ, ਬਾਬਾ ਭਜਨ ਸਿੰਘ ਜੀ ਖੜੇ ਆ, ਸਾਡਾ ਪੂਰਾ ਸੰਤ ਸਮਾਜ ਇਹਨਾਂ ਦੀ ਸੇਵਾ ਵਿੱਚ ਲੱਗੇ ਹੋਏ ਆ।
ਹੂੰ
ਇਸ ਲੋਕਾਂ ਦੀ ਸੇਵਾ 'ਚ ਲੱਗੇ ਆ, ਸੰਗਤਾਂ ਦੀ ਸੇਵਾ 'ਚ ਲੱਗੇ ਆ। ਅਸੀਂ ਇਹਨਾਂ ਦੀ ਸੇਵਾ, ਮੈਂ ਆਪਦੇ ਵੱਲੋਂ, ਆਪਦੇ ਸੰਤ ਸਮਾਜ ਵੱਲੋਂ, ਆਪਦੀ ਪੂਰੀ ਜਥੇਬੰਦੀ ਵੱਲੋਂ ਇਹਨਾਂ ਦਾ ਬਹੁਤ ਪਿਆਰ ਕਰਕੇ ਤੇ ਬਹੁਤ ਇਹਨਾਂ ਨੂੰ ਸਨਮਾਨ ਦੇ ਰਿਹਾ। ਅੱਜ ਅਸੀਂ ਭਾਵੇਂ ਇਹਨਾਂ ਨੂੰ ਕੁਝ ਨਹੀਂ ਦੇ ਸਕਦੇ, ਪਰ ਸਭ ਤੋਂ ਵੱਡਾ ਸਿਰੋਪਾਓ ਹੈ, ਸਿਰੋਪਾਓ ਤੋਂ ਸਾਰਾ ਕੁਝ ਥੱਲੇ ਹੈ। ਅੱਜ ਅਸੀਂ ਇਹਨਾਂ ਨੂੰ ਆਪਦੇ ਵੱਲੋਂ ਸਿਰੋਪਾਓ ਦੇ ਕੇ ਸਨਮਾਨ ਕਰ ਰਹੇ ਹਾਂ ਕਿ ਲੋਕਾਂ ਦੀਆਂ ਜਾਨਾਂ ਬਚਾ। ਜਿਵੇਂ ਤੁਸੀਂ ਪਹਿਲਾਂ ਪੱਤਰਕਾਰਾਂ ਨੇ ਬੋਲਿਆ, ਤੁਸੀਂ ਬੜਾ ਸੋਹਣਾ ਬੋਲਿਆ, ਮੈਂ ਸੁਣ ਰਿਹਾ ਸੀ, ਇਹ ਜਾਨਾਂ ਬਚਾਉਂਦੇ ਆ, ਟ੍ਰੈਫਿਕ ਨੂੰ ਕੰਟਰੋਲ ਕਰਦੇ ਆ। ਤੇ ਅੱਜ ਅਜਾਈਂ ਮੌਤਾਂ ਹੋ ਰਹੀਆਂ ਨੇ, ਕੋਈ ਕਿਵੇਂ ਮਰ ਰਿਹਾ, ਕੋਈ ਕਿਵੇਂ ਮਰ ਰਿਹਾ, ਇਹ ਉਹਨਾਂ ਨੂੰ ਬਚਾਉਣ 'ਚ ਲੱਗੇ ਆ। ਮਹਾਰਾਜ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਇਹਨਾਂ ਦੇ ਪਰਿਵਾਰ ਬੱਚੇ ਚੜ੍ਹਦੀ ਕਲਾ 'ਚ ਰਹਿਣ, ਇਹ ਹੋਰ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਬਾ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ, ਕਿਉਂਕਿ ਅਸੀਂ ਅਕਸਰ ਪੰਜਾਬ ਪੁਲਿਸ ਨੂੰ ਦੇਖਦੇ ਹਾਂ ਕਿ ਸਾਨੂੰ ਨੁਕਤਾਚੀਨੀ ਕਰਨ ਨੂੰ ਤਾਂ ਬਹੁਤ ਸਾਰੇ ਫਿਕਰੇ, ਬਹੁਤ ਸਾਰੇ ਸ਼ਬਦ ਨੇ ਉਹ ਲੱਭ ਜਾਂਦੇ ਆ, ਪਰ ਕਦੇ ਇਹਨਾਂ ਦੀ ਜੇ ਤੁਸੀਂ ਇਹਨਾਂ ਦਾ ਪੋਜ਼ੀਟਿਵ ਪੱਖ ਦੇਖਦੇ ਹੋ, ਮੈਂ ਗਰਮੀ ਦੇ ਦਿਨਾਂ 'ਚ ਹਮੇਸ਼ਾ ਅਸੀਂ ਦੇਖਦੇ ਹਾਂ, ਜੇ ਪੱਤਰਕਾਰ ਕਰਦੇ ਵੀ ਦੇਖਦੇ ਹਾਂ, ਧੁੱਪ ਪੈਂਦੀ ਹੁੰਦੀ ਆ ਕੜਾਕੇ ਦੀ, ਗਰਮੀ ਦੇ ਵਿੱਚ ਖੜ੍ਹੇ ਹੁੰਦੇ ਆ, ਕੋਈ ਛਤਰੀ ਨਹੀਂ, ਕੋਈ ਛਾਂ ਨਹੀਂ, ਕੋਈ ਸਟੈਂਡ ਨਹੀਂ। ਪਰ ਮੈਂ ਇੱਥੇ ਮੇਰੇ ਨਾਲ ਨੇ ਨੀਲਕੰਠ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।
ਉੱਚੀ ਬੋਲੋ ਥੋੜ੍ਹਾ ਜਿਹਾ। ਤੇ ਬਾਬਾ ਜੀ ਨੇ ਜਿਵੇਂ ਦੱਸਿਆ ਕਿ ਵੀ ਐਕਸੀਡੈਂਟ ਦੀ ਤੇ ਜਿੰਨੇ ਵੀ ਇਸ ਰੋਡ 'ਤੇ ਓਵਰ ਸਪੀਡ ਲੋਕੀ ਆਉਂਦੇ ਆ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਤੁਸੀਂ ਹੌਲੀ ਚੱਲੋ, ਆਪਣੀ ਸਪੀਡ ਲਿਮਟ ਚੱਲੋ, ਵੀ ਆਪਣੇ ਐਕਸੀਡੈਂਟ ਤੋਂ ਤੁਹਾਡਾ ਬਚਾਅ ਹੋ ਸਕੇ ਅਤੇ ਆਪਣੇ ਬੱਚਿਆਂ ਤੇ ਆਪਣੇ ਪਰਿਵਾਰ 'ਚ ਸਹੀ ਸਲਾਮਤ ਤੁਸੀਂ ਘਰੇ ਜਾ ਸਕੇ।
ਬਾਬਾ ਜੀ, ਆਉਂਦੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਹਾਈ ਸਪੀਡ ਨਾਲ ਗੱਡੀਆਂ ਆਉਂਦੀਆਂ ਨੇ, ਕੀ ਜ਼ਿਆਦਾ ਪੰਜਾਬ ਦੀਆਂ ਆਉਂਦੀਆਂ ਨੇ ਜਾਂ ਜਿਹੜੀਆਂ ਯੂਪੀ, ਬਿਹਾਰ ਜਾਂ ਹੋਰ ਸਟੇਟਾਂ ਤੋਂ ਇੱਥੋਂ ਨਿਕਲਦੀਆਂ ਨੇ? ਕਿੰਨੀਆਂ ਗੱਡੀਆਂ ਰੋਜ਼ਾਨਾ ਗੁਜ਼ਰ ਗੁਜ਼ਰਦੀਆਂ ਨੇ? ਤੁਸੀਂ ਕਿੰਨੇ ਘੰਟੇ ਤੇ ਡਿਊਟੀ ਦਿੰਦੇ ਹੋ?
ਅਸੀਂ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਇੱਥੇ ਹੁੰਦੇ ਹਾਂ ਅਤੇ ਜਦੋਂ ਵੀ ਕੋਈ ਇਹ ਸਾਰੀਆਂ ਹੀ ਸਟੇਟਾਂ ਦੀਆਂ ਗੱਡੀਆਂ ਆਉਂਦੀਆਂ, ਸਾਰੀਆਂ ਹੀ ਬਾਹਰੋਂ ਵੀ ਆਉਂਦੀਆਂ, ਵੀ ਹਾਂ ਵੀ ਜਿਹੜੀ ਵੀ ਸਪੀਡ ਦੀ ਗੱਡੀ ਹੁੰਦੀ ਹੈ ਉਹਨੂੰ ਅਸੀਂ ਰੋਕ ਕੇ ਉਹਦਾ ਚਲਾਨ ਕਰ ਦਈਦਾ, ਉਹਨੂੰ ਸਮਝਾਈਦਾ ਵੀ ਛੋਟੇ ਭਾਈ ਹੌਲੀ ਚੱਲ, ਵੀ ਅੱਗੇ ਵੀ ਤੁਹਾਡੇ ਵੀ ਤੁਹਾਨੂੰ ਕੋਈ ਨਾ ਕੋਈ ਵੀ ਤੁਹਾਡੇ ਪਰਿਵਾਰ ਦਾ ਮੈਂਬਰ ਘਰੇ ਉਡੀਕਦਾ ਵੀ ਆਪਣੇ ਐਕਸੀਡੈਂਟ ਤੋਂ ਤੁਹਾਡਾ ਬਚਾਅ ਹੋ ਸਕੇ।
ਬਹੁਤ ਸ਼ੁਕਰੀਆ, ਧੰਨਵਾਦ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋ?
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਟ੍ਰੈਫਿਕ ਪੁਲਿਸ ਨੂੰ ਕੋਟੀ ਕੋਟੀ ਨਮਸਕਾਰ, ਨਮੋ ਨਾਰਾਇਣ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਇਹਨਾਂ ਦੀ, ਸੱਚੇ ਪਾਤਸ਼ਾਹ ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰੇ, ਕਿਉਂਕਿ ਜਿਹੜੀ ਟ੍ਰੈਫਿਕ ਪੁਲਿਸ ਆ, ਪਚਾਨਵੇਂ ਪਰਸੈਂਟ ਇਹਨਾਂ ਕਰਕੇ ਐਕਸੀਡੈਂਟ ਨਹੀਂ ਹੁੰਦੇ, ਕਿਉਂਕਿ ਹਰੇਕ ਨੂੰ ਕਾਹਲੀ ਆ, ਕਿਉਂਕਿ ਜਿਵੇਂ ਕੋਈ ਦਿੱਲੀ ਤੋਂ ਚੱਲਦਾ, ਕੋਈ ਕਿਤੋਂ ਆਉਂਦਾ, ਗੱਡੀ ਬਹੁਤ ਸਪੀਡ ਨਾਲ, ਮੈਂ ਫਟਾਫਟ ਆਪਣੇ ਘਰੇ ਪਹੁੰਚ ਜਾਵਾਂ। ਪਰ ਜਿਹੜਾ ਵੀ ਸਪੀਡ ਨਾਲ ਆਉਂਦਾ, ਸਾਹਨੇ ਵਾਲਾ ਆ ਕੇ ਉਰੇ ਉਹਦੇ ਬ੍ਰੇਕ ਲੱਗ ਜਾਂਦੇ ਨੇ। ਹਰ ਕੋਈ ਡਰਦਾ, ਕੋਈ ਚਲਾਨ ਤੋਂ ਡਰਦਾ, ਚਲਾਨ ਹੋ ਸਾਨੂੰ ਘੇਰ ਲੈਣਗੇ। ਚਲੋ, ਇਹਨਾਂ ਦਾ ਬਹੁਤ ਧੰਨਵਾਦ ਆ ਪੁਲਿਸ ਦਾ, ਟ੍ਰੈਫਿਕ ਪੁਲਿਸ ਦਾ, ਵੱਡੇ ਆਫੀਸਰਾਂ ਦਾ ਬਹੁਤ ਧੰਨਵਾਦ ਆ। ਇਹਨਾਂ ਕਰਕੇ ਬਚਾਓ ਆ, ਸਾਨੂੰ ਬਹੁਤ ਮਾਣ ਵਾਲੀ ਗੱਲ ਆ। ਸਾਹਨੇ ਵਾਲਾ ਆ ਕੇ ਹਰੇਕ ਦੇ ਬ੍ਰੇਕ ਲੱਗ ਜਾਂਦੇ ਨੇ, ਸਾਨੂੰ ਬਹੁਤ ਮਾਣ ਵਾਲੀ ਗੱਲ ਆ। ਭਾਵੇਂ ਧੁੱਪ ਹੋਵੇ, ਸਰਦੀ ਹੋਵੇ, ਗਰਮੀ ਹੋਵੇ, ਲੰਘੀਦਾ ਇੱਥੇ ਜੀ। ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ, ਦੇਖੋ ਮਿੱਟੀ ਘੱਟਾ ਕਿੰਨਾ ਉੱਡਦਾ। ਇਹ ਆਪਣੇ ਭਲੇ ਵਾਸਤੇ ਇਹਨਾਂ ਦੀ ਬਹੁਤ ਤਪੱਸਿਆ ਹੈ। ਇਹ ਇਹ ਸਮਝ ਲਓ ਸਰਬੱਤ ਦੇ ਭਲੇ ਵਾਸਤੇ, ਕਿਸੇ ਦਾ ਐਕਸੀਡੈਂਟ ਨਾ ਹੋਵੇ, ਹਰ ਕੋਈ ਆਪਣੇ ਟਾਈਮ ਨਾਲ ਘਰੇ ਜਾਵੇ। ਉਹਦੇ ਬੱਚੇ ਵੀ ਉਡੀਕਦੇ ਆ, ਉਹਦੀ ਘਰ ਵਾਲੀ ਵੀ, ਸਾਰਾ ਪਰਿਵਾਰ ਉਹਨੂੰ ਉਡੀਕਦਾ, ਉਹਨੂੰ ਸਾਰੇ ਉਡੀਕਦੇ ਨੇ। ਉਹਨਾਂ ਦੇ ਭਲੇ ਵਾਸਤੇ ਹੀ ਖੜ੍ਹੇ ਆ। ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤੇ ਟ੍ਰੈਫਿਕ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਆਪਣੀ ਤੇ ਸੇਵਾ ਨਿਭਾ ਰਹੇ ਨੇ ਸਾਹਨੇਵਾਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੋਪੇ ਆਓ, ਆਓ ਬਾਬਾ ਜੀ, ਆਓ, ਆਓ, ਤੁਸੀਂ ਵੀ ਆਓ ਨਾ।
ਇਹ ਜੀ ਟੀ ਰੋਡ ਹੈ, ਸ਼ੇਰਸ਼ਾਹ ਸੂਰੀ ਮਾਰਗ ਸਾਹਨੇਵਾਲ ਤੋਂ, ਜਿੱਥੇ ਇਸ ਵਕਤ ਕੈਮਰੇ ਲੱਗੇ ਹੋਏ ਆ। ਬਹੁਤ ਹੀ ਵਧੀਆ ਗੱਲ ਹੈ ਕਿ ਇੱਥੇ ਕੈਮਰੇ ਲੱਗੇ ਹੋਏ ਨੇ, ਕਿਉਂਕਿ ਇੱਧਰੋਂ ਦਿੱਲੀ ਤੋਂ ਲੁਧਿਆਣੇ ਵੱਲ ਨੂੰ ਜਿਹੜੀਆਂ ਬੱਸਾਂ, ਟਰੱਕਾਂ ਆ, ਜਿਹੜੇ ਵਾਹਨ ਨੇ ਉਹ ਜਾ ਰਹੇ ਨੇ। ਸੋ ਇੱਥੇ ਬਾਬਾ ਜੀ ਵੱਲੋਂ ਇਹਨਾਂ ਸਾਰੇ ਕਰਮਚਾਰੀਆਂ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ, ਤੇ ਅਸੀਂ ਇਸ ਪੱਖ ਤੋਂ ਜ਼ਰੂਰ ਕਹਿਣਾ ਚਾਹਾਂਗੇ ਕਿ ਇਹੋ ਜਿਹਾ ਜਿਹੜਾ ਸਨਮਾਨ ਆ ਉਹ ਹੋਣਾ ਵੀ ਚਾਹੀਦਾ, ਕਿਉਂਕਿ ਧੁੱਪ 'ਚ, ਗਰਮੀ, ਠੰਡ 'ਚ ਹਮੇਸ਼ਾ ਇੱਕ ਖੜ੍ਹਦੇ ਨੇ, ਡਿਊਟੀ ਕਰਦੇ। ਹਾਂਜੀ ਬਾਬਾ ਜੀ।
ਜਿਹੜੇ ਸਾਡੇ ਭਰਾ ਨੇ ਟ੍ਰੈਫਿਕ ਪੁਲਿਸ, ਇਹਨਾਂ ਦਾ ਮਾਣ ਸਨਮਾਨ ਬਣਦਾ ਹੈ। ਜਿੰਨਾ ਵੀ ਹੋ ਸਕਦਾ ਸਤਿਕਾਰ ਕਰਿਆ ਕਰੋ, ਇਹਨਾਂ ਦਾ ਮਾਣ ਕਰਿਆ ਕਰੋ, ਆਗਿਆ 'ਚ ਰਿਹਾ ਕਰੋ ਤੇ ਕੰਟਰੋਲ 'ਚ ਗੱਡੀਆਂ ਚਲਾਓ ਤੇ ਹਰੇਕ ਦਾ ਭਲਾ ਹੋਵੇ। ਸਮੇਂ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਕੀ ਹੋ ਜਾਵੇ। ਇਹਨਾਂ ਦਾ ਸਨਮਾਨ ਬਣਦਾ। ਮਹਾਂਪੁਰਸ਼ਾਂ ਨੇ ਸਾਨੂੰ ਫੋਨ ਕੀਤਾ ਕਿ ਸਤਿਕਾਰਯੋਗ ਨੇ ਸੰਤ ਬਾਬਾ ਸੁੱਧ ਜੀ ਟੁੱਸਿਆਂ ਵਾਲੇ ਮਹਾਂਪੁਰਖ, ਮਹਾਂਪੁਰਖ ਨੇ ਬਿਲਗੇ ਤੋਂ ਬਾਬਾ ਜੀ ਤੇ ਲੰਗਰ ਵਾਲੇ ਹੇਮਕੁੰਟ ਸਾਹਿਬ ਲੰਗਰ ਲਾਉਂਦੇ ਨੇ, ਮਹਾਂਪੁਰਸ਼ ਬੇਅੰਤ ਸੇਵਾ ਕਰਦੇ। ਸਾਨੂੰ ਫੋਨ ਕੀਤਾ ਬਾਬਾ ਜੀ ਨੇ, ਕਹਿੰਦੇ ਵੀ ਮਾਣ ਸਤਿਕਾਰ ਕਰਨਾ, ਕਿਹਾ ਜ਼ਰੂਰ ਆਵਾਂਗੇ। ਉਹਨਾਂ ਦਾ ਬਣਦਾ ਬਹੁਤ, ਉਹਨਾਂ ਦੀ ਸਾਧਨਾ ਦਿਨੇ ਦਿਨ ਰਾਤ ਧੁੱਪ ਦੇ ਵਿੱਚ, ਗਰਮੀ ਹੋਵੇ, ਸਰਦੀ ਹੋਵੇ, ਖੜ੍ਹੇ ਨੇ। ਅਸੀਂ ਜ਼ਰੂਰ ਆਵਾਂਗੇ, ਉਹਨਾਂ ਦੇ ਰੋਗ ਦੀ ਅਰਦਾਸ ਕਰਾਂਗੇ, ਚੜ੍ਹਦੀ ਕਲਾ ਬਖਸ਼ੇ ਮਹਾਰਾਜ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਈ ਬਾਬਾ ਜੀ।
ਹਾਂ, ਥੋੜ੍ਹਾ ਜਿਹਾ ਖਿਆਲ ਰੱਖ।
ਠੀਕ ਹੈ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਠੀਕ ਆ।
ਬੋਲੇ ਸੋ ਨਿਹਾਲ।
ਬੋਲੇ।
ਨਹੀਂ ਆਉਂਦੀ, ਮੈਂ ਕਹਿਤਾ ਕਹਿਤਾ ਆਪ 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 ਆਪ
ਪਾਓ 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 ਮਰੇ ਆਪ ਪਾਓ।
ਉਹ ਉਹ ਸਭ ਨੂੰ ਵੀ ਬੁਲਾਓ।
ਇੱਧਰ ਵੀ ਪਾ ਦਿਓ ਮੁੰਡੇ ਦੇ।
ਆਓ ਭਾਈ ਸਾਹਿਬ, ਉਰੇ ਆਓ।
ਅਸਲੀ ਤੇ
ਤੁਸੀਂ ਪਰਲੇ ਪਾਸੇ।
ਛੋਟੇ ਵੀਰ, ਸ਼ੁਭ ਨਾਮ ਕੀ ਹੈ ਤੁਹਾਡਾ?
ਦਲਵਿੰਦਰ ਸਿੰਘ ਜੀ।
ਦਲਵਿੰਦਰ ਸਿੰਘ, ਕਿੱਡੀ ਕੁ ਦੂਰੋਂ ਗੱਡੀ ਨੂੰ ਫੜ ਲੈਣਾ ਕੈਮਰੇ 'ਚ?
ਕੈਮਰੇ 'ਚ ਇੱਕ ਕਿਲੋਮੀਟਰ ਤੋਂ ਫੜੀ ਜਾਂਦੀ ਹੈ।
ਇਹਨੂੰ ਕਹਿੰਦੇ ਨੇ ਨਿਮਰਤਾ ਸਾਧ ਵਰਗੀ ਤੇ ਅੱਖ ਬਾਜ ਵਰਗੀ। ਇਹ ਪੁਲਿਸ ਹੈ, ਕਿਉਂਕਿ ਬਹੁਤ ਦੂਰੋਂ ਇੱਕ ਕਿਲੋਮੀਟਰ ਤੋਂ ਇੱਕ ਕਿਲੋਮੀਟਰ ਤੋਂ ਮੈਨੂੰ ਲੱਗਦਾ ਸਾਨੂੰ ਤਾਂ ਅੱਧੇ ਕਿਲੋਮੀਟਰ ਤੋਂ ਦਿਖਣਾ ਬੰਦ ਹੋ ਜਾਂਦਾ ਤੇ ਕੈਮਰੇ 'ਚ ਗੱਡੀਆਂ ਫੜ ਲੈਂਦੇ ਨੇ। ਬਹੁਤ ਵੱਡੀ ਖੁਸ਼ੀ ਦੀ ਗੱਲ ਆ। ਸੋ ਅੱਜ ਬਾਬਾ ਜੀ ਵੱਲੋਂ ਜਿਹੜਾ ਮਾਣ ਸਨਮਾਨ ਕੀਤਾ ਗਿਆ ਸਮੁੱਚੀ ਟੀਮ ਦਾ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਵੀ ਇਸ ਗੱਲ ਦੇ ਵਿੱਚ ਸ਼ਾਮਲ ਹੁੰਦੇ ਆ, ਕਿਉਂਕਿ ਇਹ ਮਾਣ ਸਨਮਾਨ ਬਣਦੀ ਆ। ਧੁੱਪ ਦੇ ਵਿੱਚ, ਕੜਾਕੇ ਦੀ ਧੁੱਪ ਪੈਂਦੀ ਹੁੰਦੀ ਹੈ, ਜਦੋਂ ਟੈਂਪਰੇਚਰ ਸਾਡਾ ਬਿਆਲੀ ਤਰਤਾਲੀ ਟੈਂਪਰੇਚਰ ਹੁੰਦਾ ਨਾ, ਉਦੋਂ ਇਹ ਮੁਲਾਜ਼ਮ ਸਾਰੇ ਖੜੇ ਇੱਥੇ ਡਿਊਟੀਆਂ ਦਿੰਦੇ ਹੁੰਦੇ ਆ। ਅਸੀਂ ਉਦੋਂ ਏਸੀ ਦੇ ਆਨੰਦ ਮਾਣਦੇ ਹੁੰਦੇ ਆ, ਕੂਲਰਾਂ ਥੱਲੇ ਪਏ ਹੁੰਦੇ ਆ, ਕਮਰਿਆਂ ਦੇ ਵਿੱਚ ਪਏ ਹੁੰਦੇ ਆ, ਪਰ ਇਹ ਪੰਜਾਬ ਪੁਲਿਸ ਦਾ ਜਿਹੜਾ ਮਾਣ ਸਨਮਾਨ ਆ, ਇਹ ਜ਼ਰੂਰ ਬਣਦਾ ਸੀ। ਸੋ ਜਿਹੜਾ ਮਹਾਂਪੁਰਸ਼ਾਂ ਨੇ ਕੀਤਾ, ਬਹੁਤ ਹੀ ਖੁਸ਼ੀ ਦੀ ਗੱਲ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, thank you. ਆਪ ਵੀ ਬਚੋ, ਦੂਜਿਆਂ ਨੂੰ ਵੀ ਬਚਾਓ।
ਪੱਤਰਕਾਰਾਂ ਦਾ ਸਨਮਾਨ ਹੋ ਗਿਆ।
ਅਵਤਾਰ ਆਨੰਦਪੁਰੀ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਭ ਨਾਮ?
ਅਵਤਾਰ ਆਨੰਦਪੁਰੀ ਬਾਬਾ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਆਨੰਦਪੁਰੀ, ਅੱਗੇ ਵੀ ਮੈਨੂੰ ਪਤਾ ਬੜਾ ਪਿਆਰ ਕਰਦੇ ਆ, ਅੱਜ ਵੀ ਪਿਆਰ ਕਰਿਆ ਹੈ। ਜਿਹੜੇ ਇਹਨਾਂ ਦੇ ਬਚਨ ਮੈਂ ਸੁਣੇ ਆ, ਮੈਂ ਨਾ ਇੱਕ ਚੰਗਾ ਵਿਦਵਾਨ, ਬਹੁਤ ਸੁਲਝਿਆ ਹੋਇਆ, ਜੇ ਇਹੋ ਜਿਹੇ ਪੱਤਰਕਾਰ ਸਾਨੂੰ ਸੇਧ ਦੇਣ, ਇਹੋ ਜਿਹੇ ਪੱਤਰਕਾਰ ਸਾਡੇ ਅੱਗੇ ਆਉਣ ਤੇ ਸਾਡਾ ਭਵਿੱਖ ਹੋਰ ਵੀ ਉੱਚਾ ਹੋ ਸਕਦਾ ਹੈ, ਬਹੁਤ ਵੱਧ ਸਕਦਾ ਹੈ। ਅਵਤਾਰ ਆਨੰਦਪੁਰੀ ਜੀ ਦਾ ਸਨਮਾਨ ਸੰਤ ਬਾਬਾ ਭਜਨ ਸਿੰਘ ਜੀ ਕਰ ਰਹੇ ਆ।
ਬਾਬਾ ਜੀ, ਬਹੁਤ ਸ਼ੁਕਰੀਆ, ਬਸ ਮਿਲ ਗਿਆ ਮੈਨੂੰ ਸਨਮਾਨ, ਤੁਹਾਡੇ ਸ਼ਬਦਾਂ ਨੇ ਦੇਤਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।